ਆ ਵੀ ਲੈ ਆ ਪੰਜਾਬ ਦੇ ਆ ਆ ਪੰਜਾਬ ਦੇ ਤੂੰ ਇੰਨੀ ਲੇਟ ਕਿਉਂ ਆਇਆ ਮੈਂ ਤੱਕੋ ਦਿਨ ਇੰਤਜ਼ਾਰ ਕਰ ਰਹੀ ਸੀ ਤੇਰਾ ਹੋਰ ਲੇਟ ਫਿਰ ਤੈਨੂੰ ਬਾਤੀਆ ਕਰੇ ਕੰਮ ਕਰ ਵੀ ਬਹੁਤ ਹੁੰਦੇ ਨੇ ਆ ਪੰਜਾਬ ਦੇ ਆ ਦੇ ਸੀਟ ਦੇ ਇਹ ਜਿਹੜੇ ਪੇਜ ਵਾਲੇ ਆ ਨਾ ਆ ਆ ਪੇਜ ਵਾਲੇ ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਆਲੇ ਇਹਨਾਂ ਦੇ ਨਾਲ ਜਿਹੜੀ ਕੁੜੀ ਕੰਮ ਕਰਦੀ ਹੈ ਨਾ ਉਹਦਾ ਹਸਬੰਡ ਆਇਆ ਸੀ ਮੇਰੇ ਕੋਲੇ ਇਹ ਮੇਰੀ ਵਾਈਫ ਆ ਤੇ ਇਹ ਬੰਦੇ ਸ਼ਹਿ ਦੇ ਦਿੰਦੇ ਉਹਨੂੰ ਤੇ ਘਰੇ ਨਹੀਂ ਆਉਣ ਦਿੰਦੇਗੇ ਤੇ ਦੋ ਜਵਾਕ ਭੁੱਖੇ ਮਰਦੇ ਆ ਘਰੇ ਤੇ ਰੋਂਦੇ ਆ ਤੇ ਇਹ ਧਮਕੀਆਂ ਦਿੰਦੇ ਸਾਨੂੰ ਤੇ ਇਹਨਾਂ ਦੀ ਕੋਈ ਵੀਡੀਓ ਹੋਵੇ ਜਿਹੜੀ ਚੱਜ ਦੀ ਹੋਵੇ ਤੇ ਨਹੀਂ ਇੰਨਾ ਗੰਦ ਪਾਇਆ ਇਹਨਾਂ ਨੇ ਤੇ ਕੋਈ ਚੱਕਰ ਨਹੀਂ ਇਹ ਵੀ ਕਰਦੇ ਹਿਸਾਬ ਕਿਤਾਬ ਇਹਨਾਂ ਨਾਲ ਵੀ ਤਾਂ ਕਿ ਮੇਰੇ ਘਰ ਦੇ ਨਾਲ ਘਰਤਾ ਚੱਕੋ ਨਾ ਕਿ ਉਹਨਾਂ ਦੇ ਸਕੂਲ ਦੀ ਫੀਸਾਂ ਦੋ ਰੋਟੀ ਪਾਣੀ ਦਾ ਖਟਾਚੋਕ ਕੋਈ ਨਹੀਂ ਚਾਹ ਸਕਦਾ ਸਲਾਹ ਦੇਣ ਵਾਸਤੇ ਸਾਰੇ ਹੀ ਆ ਜਾਂਦੇ ਆ ਵੀ ਹਾਂ ਪਰ ਆਹਾਂ 14 ਸਾਲ ਦੀ ਗਵੰਢਣ ਕੀ ਹੁੰਦਾ 14 ਸਾਲ ਦੀ ਤਾਂ ਧੀ ਹੁੰਦੀ ਆ ਭੈਣ ਹੁੰਦੀ ਆ ਬੱਚੀ ਹੁੰਦੀ ਆ ਤਾਂ ਥੱਲੇ ਲਿਖਿਆ ਵੀ ਆ ਬਾਈ ਨੇ 14 ਸਾਲ ਦੀ ਗਵੰਢਣ ਦਾ ਇਸ਼ਕ ਕਿੱਥੇ ਆ ਪ੍ਰਸ਼ਾਸਨ ਕਿੱਥੇ ਆ ਲੋਕ ਦੀਂਦਾ ਨਹੀਂ ਤੁਹਾਨੂੰ ਇਹ ਜਿਹੜਾ ਕੁਸਾ ਤੁਹਾਨੂੰ ਹੁਣ ਦਿਖਾਇਆ ਇਹ ਵਿਖੀ ਜਾਂਦੇ 14-14 ਸਾਲ ਦੀ ਗਵਾਂਡਣ ਦਾ ਇਸ਼ਕ ਜਿਹੜੀਆਂ ਉਹ ਤਿੰਨ ਕੁੜੀਆਂ ਸਕੀਆਂ ਪਹਿਣਾ ਨੇ ਇਹਨਾਂ ਨੇ ਵੀ ਬਹੁਤ ਜ਼ਿਆਦਾ ਗੰਦ ਪਾਇਆ ਆ ਪਿੱਛੇ ਜੇ ਕੀ ਹੋਇਆ ਮੈਂ ਵੇਖਿਆ ਵੀਡੀਓ ਵੀ ਕੁੜੀਆਂ ਨਾ ਵੀਡੀਓ ਪਾਈ ਜਾਂਦੀਆਂ ਉਹਦੇ ਵਿੱਚ ਇਹ ਸੀ ਇੱਕ ਨਰਿੰਦਰ ਕੌਰ ਸੀ ਕੁੜੀ ਬੁੜੀ ਪਤਨੀ ਆਂਟੀ ਜੀ ਇੱਕਾ ਪ੍ਰੀਤ ਜੱਟੀ ਜੀ ਦੇ ਤਿਤਲੀ ਜੀ ਵਾਈ ਆ ਇੱਕ ਕੋਈ ਅਮਨਰਾਮ ਗੜੀਆ ਹੈਗੀ ਆ ਤੇ ਹੋਰ ਵੀ ਇੱਕ ਕੁੜੀ ਉਹ ਜਿਹਨੇ 2-3 ਵਿਆਹ ਕਰਾਏ ਹੋਏ ਆ ਪੂਜਾ ਸੰਘਾ ਕੁਛੀ ਤਾਂ ਤੇ ਇਹ ਤੰਤਰਕਾਂ ਦੀਆਂ ਵੀਡੀਓ ਫੋਟੋ ਪਾਉਣੀਆਂ ਤੇ ਉੱਤੇ ਲਿਖਣੀਆਂ ਵੀ ਜੇ ਕਿਸੇ ਨੇ ਮੈਚ ਕਰਨਾ ਕਿਸੇ ਨੂੰ ਕਿਸੇ ਨੂੰ ਲਵ ਮੈਰਿਜ ਕਰਾਉਣੀ ਆ ਕਿਸੇ ਨੇ ਆਪਦੇ ਕੁੜੀ ਨਾਲ ਜਾਂ ਮੁੰਡੇ ਨਾਲ ਕੋਈ ਪ੍ਰੇਮ ਦੀ ਗੱਲਬਾਤ ਕਰਨੀ ਆ ਤੇ ਉਹ ਬਾਬੇ ਨਾਲ ਸੰਪਰਕ ਕਰੋ ਤੇ ਉਹ ਬਾਬੇ ਇਹਨਾਂ ਨੂੰ 25000 ਰੁਪਏ ਦਿੰਦੇ ਕੁਛਕ ਵੀਡੀਓ ਪਾਉਂਦਾ ਕਿੱਧਰ ਨੂੰ ਚੱਲਿਆ ਪੰਜਾਬ ਤੁਹਾਨੂੰ ਸ਼ਰਮ ਨਹੀਂ ਆਉਂਦੀ ਫੇਰ ਤੁਸੀਂ ਕਹਿੰਦੇ ਫੇਰ ਅੱਛਾ ਇੱਕ ਗੱਲ ਹੋਰ ਵੇਖੀ ਆ ਫਿਰ ਵੇਚੋ ਨਾ ਕੁਛ ਕੁ ਭੇਡਾਂ ਇਹ ਗੱਲਬਾਤ ਕਰਨੀਆਂ ਵੀ ਕੁੜੀ ਮਾਰ ਕੇ ਕਿੱਡੀ ਕੀ ਦਲੇਰੀ ਆ ਜਦੋਂ ਤੁਸੀਂ ਇਹ ਗੱਲ ਕਹੋ ਵੀ ਕੁੜੀ ਮਾਰ ਕੇ 6 ਮਹੀਨਿਆਂ ਦੀ ਸਜ਼ਾ ਹੁੰਦੀ ਹੈ ਤੇ ਬੰਦਾ ਮਾਰ ਕੇ 20 ਸਾਲਾਂ ਦੀ ਸਜ਼ਾ ਹੁੰਦੀ ਆ ਕਤਲ ਤਾਂ ਕਤਲ ਹੀ ਆ ਨਾ ਤੁਹਾਡੇ ਵਰਗੇ ਪਹਿਲਾਂ ਨਹੀਂ ਸੀਗਾ ਲਗੌੜਾਂ ਵੀ ਨਹੀਂ ਤਾਂ ਉਹ ਕਹਿ ਦਿੰਦੇ ਵੀ ਇੰਦਰਾ ਗਾਂਧੀ ਨੂੰ ਕਿਉਂ ਮਾਰਤਾ ਥੋਟੇ ਇਹ ਗੱਲ ਖਾਨੇ ਨਹੀਂ ਪੈਣੀ ਤੁਹਾਨੂੰ ਨਹੀਂ ਪਤਾ ਲੱਗਣਾ ਵੀ ਅਜਿਹਾ ਕੀ ਹੁੰਦੀ ਆ ਹੁਣ ਇਹੋ ਜੇ ਕੰਟੈਂਟ ਬਣਦੇ ਆ ਤੇ ਹੁਣ 2 2.5 ਮਹੀਨੇ ਪਹਿਲਾਂ ਜਿਹੜੀ ਉਹ ਬੀਬੀ ਐ ਇੱਕ ਦੀਪਕਾ ਲੁਥਰਾ ਅੰਮ੍ਰਿਤਸਰ ਤੋਂ ਉਹਨੂੰ ਸਮਝਾਇਆ ਸੀ ਨਾ ਤੇ ਉਸ ਕੇਸ ਦੇ ਵਿੱਚ ਮੈਂ ਇਸ ਵੀਡੀਓ ਰਾਹੀਂ ਦੱਸਾਂ ਜਿਹੜੇ ਬੰਦੇ ਰਾਜੀ ਨਾਵੇਂ ਨੂੰ ਆਏ ਸੀ ਤੁਹਾਡੇ ਨਾਂ ਤੇ ਨੰਬਰ ਮੇਰੇ ਕੋਲੇ ਪਏ ਆ ਤੁਸੀਂ ਤਾਂ ਕਹਿੰਦੇ ਹੋ ਮਰਦਾਂ ਦੀ ਜ਼ੁਬਾਨ ਹੁੰਦੀ ਆ ਤੁਸੀਂ ਮਰਦ ਕਾਦੇ ਹੋਏ ਓਏ ਤੁਹਾਡੀ ਜ਼ੁਬਾਨ ਆ ਕੋਈ ਕੱਲ ਦਾ ਤੁਸੀਂ ਸਾਡੇ ਤੋਂ ਮਾਫੀ ਮੰਗ ਕੇ ਗਏ ਆ ਪੈਰੀ ਹੱਥ ਲਾ ਲਾ ਕੇ ਕੁੜੀ ਰੋਂਦੀ ਸੀ ਆਹ ਦੀਪਿਕਾ ਲੁਥਰਾ ਜੀ ਪੈਰਾਂ 'ਚ ਡੈਗ ਡੈਗ ਮਰਦੀ ਸੀ ਵੀ ਬਾਬਾ ਜੀ ਮaaf ਕਰ ਤੋ ਤੇ ਆਹ ਫੋਟੋਆਂ ਵੇਖਖਾ ਉਹਨਾਂ ਦੀਆਂ ਨਹੀਂ ਆ ਵੀਡੀਓ ਉਹੀ ਨਹੀਂ ਇਹ ਦੀਪਿਕਾ ਲੁਥਰਾ ਇਹਨੂੰ ਇਹ ਲਾਸਟ ਵਾਰਨਿੰਗ ਹੈ ਇਸ ਵੀਡੀਓ ਰਾਹੀਂ ਜ਼ਰੂਰੀ ਨਹੀਂ ਹੈਗਾ ਵੀ ਮੁੜ ਕੇ ਵੀ ਇਹ ਇਹ ਨਹੀਂ ਹੈਗਾ ਵੀ ਕੱਲੀ ਠੰਡੀ ਪਾਰਕਿੰਗ ਆ ਪਾਰਕਿੰਗ ਆ ਹੋਰ ਵੀ ਸ਼ਹਿਰਾਂ 'ਚ ਸਾਰਿਆਂ 'ਚ ਹੀ ਹੈਗੀਆਂ ਜੇ ਇਹ ਵੀ ਜ਼ਰੂਰੀ ਨਹੀਂ ਹੈਗਾ ਵੀ ਡੈੱਡ ਬੋਡੀ ਮਿਲੇ ਹੀ ਮਿਲੇ ਸਾਡਾ ਕਿਸੇ ਨਾਲ ਕੋਈ ਨਿੱਜੀ ਬੈਰ ਨਹੀਂ ਕੋਈ ਸਾਡਾ ਵੱਟ ਦਾ ਰੌਲਾ ਨਹੀਂ ਕਿਸੇ ਨੂੰ ਨਾਲ ਸਾਡੀ ਕੋਈ ਦਸ਼ਮਣੀ ਨਹੀਂ ਲੱਚਰ ਦਾ ਨਾ ਫਲਾਓ ਬਸ ਸਾਫ਼ ਸੁਥਰਾ ਰਹਿਣ ਦਿਓ ਬੱਚੇ ਫੋਨ ਚਲਾਉਂਦੇ ਆ ਬੱਚਿਆਂ ਨੂੰ ਫੋਨ ਦਿੰਨੇ ਆ ਅਸੀਂ ਤੁਸੀਂ ਵੀ ਫੈਮਿਲੀ ਵਾਲੇ ਹੈਗੇ ਬੱਚਿਆਂ ਨੂੰ ਫੋਨ ਫੜਾ ਦਿਓ ਆਪਦਾ ਇੰਸਟਾਗ੍ਰam ਫੇਸਬੁੱਕ ਚਲਾਉਣ ਤਾਂ ਸਹੀ ਕੋਈ ਗੱਲਬਾਤ ਹੈ ਵੀ ਜੋ ਜਿੰਤਜ਼ਾਰੀ ਉਹ ਸਿੱਖ ਲੈਣਗੇ ਤੁਸੀਂ ਇਦਾਂ ਦੀਆਂ ਗੱਲਾਂ ਬਾਤਾਂ ਕਰਦੇ ਆਂ ਬੱਚਿਆਂ ਦੇ ਰੇਪ ਹੋਈ ਜਾਂਦੇ ਆਂ ਬੱਚੇ ਗਲਤ ਕੰਮਾਂ 'ਚ ਪੈਂਦੇ ਜਾ ਰਹੇ ਆਂ ਕੀ ਕਰਾਂਗੇ ਨਸਲਾਂ ਖਤਮ ਹੋਈ ਜਾਂਦੀਆਂ ਪਰ ਹੌਣੇ ਬਹੁਤ ਪੰਜ ਚਾਰ ਸਾਲ ਇਹ ਕੁਛ ਹੀ ਦੇਖਿਆ ਇਹਨੂੰ ਸਮਝਾਇਆ ਸੀਗਾ ਸਿੰਘਾਂ ਨੇ ਪਰ ਨਹੀਂ ਸਮਝੀ ਹੁਣ ਕੀ ਕਰੀਏ ਕੋਈ ਨਾ ਰਾਹ ਪੈ ਜਾਣਗੇ ਤੇ ਰਾਹ ਪੈ ਜਾਣਗੇ ਹੁਣ ਪੰਜਾਬ ਚ ਜੇ ਮੈਂ ਵਿਚਰੂੰਗਾ ਨਾ ਮੇਰੀਆਂ ਮੇਰੇ ਉਹ ਦੋ ਭਰਾ ਸੱਜੀਆਂ ਖੱਬੀਆਂ ਪਾਵਾਂ ਭਾਈ ਜਸਪ੍ਰੀਤ ਸਿੰਘ ਜੀ ਤੇ ਨਿਮਰਜੀਤ ਸਿੰਘ ਜੀ ਉਹ ਦੋਨੇ ਅਰੈਸਟ ਹੋਏ ਨੇ ਕੇਸ ਦਰਜ ਹੋਇਆ ਵਿਆ ਮੈਂ ਮੈਂ ਹਜੇ ਵੇਖਣਾ ਆਪਣੇ ਬਾਰੇ ਤੇ ਜੇ ਮੈਂ ਹੁਣ ਪੰਜਾਬ ਚ ਵਿਚਰੂੰਗਾ ਕਿਸੇ ਗੱਲ ਨਾਲ ਹੀ ਵਿਚਰੂੰਗਾ ਐ ਪਹਿਲੋਂ ਗੁਣੀ ਵੀ ਮੈਨੂੰ ਤੁਸੀਂ ਐਂ ਫਰਿਆ ਫਰਿਆ ਵੇਖੋਗੇ ਜਿਨ੍ਹਾਂ ਦੀ ਵੀਡੀਓ ਸ਼ੋਅ ਹੋਗੀ ਉਹਨਾਂ ਦੇ ਘਰੇ ਮੈਂ ਆਪ ਖੁਦ ਨਾਲ ਦੇ ਸੰਗ ਜਾਇਆ ਕਰਨਗੇ ਤੇ ਇੱਕ ਵਾਰੀ ਪਿਆਰ ਨਾ ਸਮਝਾ ਕੇ ਆਉਣਾ ਇੱਕ ਵਾਰੀ ਸਿਰਫ ਵੀ ਆਹ ਵੀਡੀਓ ਬੰਦ ਇਹ ਕੰਮ ਨਹੀਂ ਚੱਲਣੇ ਪੰਜਾਬ ਦੇ ਵਿੱਚ ਅਸੀਂ ਤਾਂ ਇੱਜ ਤਨਾ ਵੇਖ ਇੱਜ ਤਾਂ ਵੇਖਣੀ ਹੈ ਇੱਜ ਤਨਾ ਰਹਿਣਾ ਜੇ ਕਿਸੇ ਨੇ ਭੁੱਲ ਭਲੇਖੇ ਵੀ ਭਾਵੇਂ ਉਹ ਸਿਕਿਉਰਟੀ ਦੇ ਵਿੱਚ ਹੀ ਹੋਵੇ ਤੇ ਉਹਨੇ ਕਿਤੇ ਇਹ ਕਹਿਦਾ ਨਾ ਵੀ ਅਸੀਂ ਕੰਟੈਂਟ ਬੰਦ ਨਹੀਂ ਕਰਨੇ ਡਬਲ ਮੀਨਿੰਗਾ ਚੱਲਣਗੇ ਲੱਚਰ ਤਾਂ ਪੰਜਾਬ 'ਚ ਚੱਲੂਗੀ ਪਟਾਕੇ ਵੇਖੋ ਕਿਵੇਂ ਪੈਂਦੇ ਫਿਰ ਤੁਸੀਂ ਜੇ ਰਾਹ ਨਹੀਂ ਬਦਲ ਸਕਦੇ ਅਸੀਂ ਵੀ ਨਹੀਂ ਬਦਲ ਸਕਦੇ ਅਸੀਂ ਕਿਉਂ ਆਪਦੇ ਰਾਹ ਚੇਂਜ ਕਰੀਏ ਭਾਈ ਅਸੀਂ ਆਪਣੀਆਂ ਅੱਖਾਂ ਨੂੰ ਥੱਲੇ ਨਹੀਂ ਸੱਟ ਸਕਦੇ ਇੱਕ ਹੋਰ ਚੀਜ਼ ਦਿਖਾਵਾਂ ਤੁਹਾਨੂੰ ਮੈਂ ਇਹਨਾਂ ਕਤੀੜਾਂ ਦੀ ਹੋਰ ਚੀਜ਼ ਓਕੇ ਮੈਂ ਤੁਹਾਨੂੰ ਚੀਜ਼ ਦਿਖਾਉਣਾ ਇੱਕ ਦੇਖੋ ਦੇਖੋ ਜੀ ਸੁਣਿਓ ਧਿਆਨ ਨਾਲ ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ ਚ ਬਹਿ ਕੇ ਨਾ ਦੇਖੋ ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ ਇਹ ਵੀਡੀਓ ਛੜੇ ਸੰਟਾਂ ਤੇ ਮੰਦਿਰ ਵਾਸਤੇ ਨਜ਼ਾਰੇ ਲੈਣ ਵਾਸਤੇ ਆ ਸੁਣ ਲਿਆ ਕੀ ਕਹਿਆ ਉਹਨੇ ਕਹਿੰਦਾ ਵੀ ਇਹ ਝਾੜੀਆਂ ਵੀਡੀਓ ਭਾਈ ਕੁੜੀਆਂ ਬੁੜੀਆਂ ਨਾ ਦੇਖਿਓ ਤੇ ਇਹ ਅਸੀਂ ਮਨਰੰਜਨ ਲਈ ਮੰਦਿਰ ਰਾਸਤੇ ਬਣਾਉਨੇ ਆ ਸਾਡੇ ਤੋਂ ਗਾਲਾਂ ਨਿਕਲ ਜਾਂਦੀਆਂ ਇਹਨਾਂ ਨੂੰ ਪ੍ਰੋਡੂਸਰ ਨੇ ਲਾਇਆ ਇਹਨਾਂ ਕੰਮਾਂ ਦੇ ਵਿੱਚ ਉਦੋਂ ਜੇ ਕਿਤੇ ਸਾਰੇ ਜਣੇ ਖੜ ਜਾਂਦੇ ਨਾ ਸਾਡੇ ਨਾਲ ਤੇ ਅੱਜ ਗੱਲਾਂ ਕੁਝ ਹੋਰ ਹੁੰਦੀਆਂ ਪੰਜਾਬ ਦੀਆਂ ਕੀ ਕਹਿੰਦਾ ਇਹ ਬੰਦਾ ਕਹਿੰਦਾ ਵੀ ਸਾਡੇ ਤੋਂ ਗਾਲਾਂ ਨਿਕਲ ਜਾਂਦੀਆਂ ਕੁੜੀਆਂ ਬੁੜੀਆਂ ਪਾਸੇ ਰਹਿਣ ਐਂ ਕਹਿੰਦਾ ਨਾ ਐ ਕਿਵੇਂ ਗਾਲਾਂ ਨਿਕਲ ਜਾਂਦੀਆਂ ਲਗਾਮ ਪਾਵਾਂਗੇ ਜ਼ੁਬਾਨ ਨੂੰ ਤੇਰੀ ਨੂੰ ਅਸੀਂ ਫਿੱਟੇ ਮੂੰਹ ਕਹਿਦੇ ਜੇ ਕਦੇ ਅਸੀਂ ਸਿਰ ਧੜ ਦੀ ਲਾਉਣੀ ਪਈ ਤੇ ਅਸੀਂ ਲਾਵਾਂਗੇ ਪੰਜਾਬ ਸਾਰਾ ਭਾਵੇਂ ਨੌਜਵਾਨ ਸਾਡੇ ਨਾਲ ਤੁਰਨ ਚਾਹਨਾ ਤੁਰ ਖਾਲਾ ਜੀ ਦਾ ਬਾੜਾ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਗਾਣਾ ਨਿਕਲ ਜਾਂਦੇਗਾ ਅਸੀਂ ਵੀ ਕਹਾਂਗੇ ਸਾਥ ਦੇ ਤਾਪ ਬੰਦਾ ਮਰ ਜਾਂਦਾ ਭਾਈ ਸਾਡੇ ਤਾਪ ਵਸਦਾ ਰੋਗ ਨਹੀਂ ਸਾਡੇ ਨੈੱਟ ਤੇ ਤੁਹਾਡੀਆਂ ਵੀਡੀਓ ਸਪਖੂਣਾ ਤੇ ਸ਼ੋਹ ਨਹੀਂ ਹੋਣਾ ਚਾਹੀਦੀਆਂ ਤੇ ਇਸ ਕਰਕੇ ਲੱਚਰਤਾ ਫਲਾਉਣ ਵਾਲੇ ਦੂਰ ਰਹਿਣ ਵੀ ਭਾਈ ਸਾਡੇ ਤੋਂ ਬੰਦਾ ਮਰ ਜਾਂਦਾ ਤੁਸੀਂ ਆਏ ਚੱਲੋ ਫਿਰ ਅਸੀਂ ਆਏ ਚੱਲਾਂਗੇ ਵੇਖੀ ਚੱਲੂ ਕੋਈ ਚੱਕਰ ਨਹੀਂ ਪੰਜਾਬ ਦੇ ਵਿੱਚ ਨਗੇਜਤਾ ਗਾਲੀ ਘੋਲ ਚ ਤੇ ਲੱਚਰਤਾ ਡਬਲ ਮੀਨਿੰਗ ਗੱਲਾਂ ਕਰਨ ਵਾਲੇ ਮੁੰਡੇ ਕੁੜੀਆਂ ਬੰਦੇ ਬੁੜੀਆਂ ਜੋ ਵੀ ਆ ਇਹ ਲਾਸਟ ਵਾਰੀ ਸੁਣ ਲੈਣ ਗੱਲਬਾਤ ਐਸਾ ਕੰਮ ਕਰਾਂਗੇ ਜਿੰਨੀ ਕਮਾਈ ਤੁਸੀਂ YouTube ਤੇ Facebook ਤੋਂ ਕੀਤੀ ਆ ਉਹ ਤੇ ਉਦੋਂ ਦੁੱਗਣੇ ਪੈਸੇ ਤੁਹਾਡੇ ਪਰਿਵਾਰ ਰਿਸ਼ਤੇਦਾਰਾਂ ਤੋਂ ਜੇ ਵਿਆਜਾਂ ਤੋਂ ਫੜ-ਫੜ ਕੇ ਨਾ ਤੁਹਾਡੇ ਇਲਾਜਾਂ ਤੇ ਲਾਏ ਤੇ ਸਾਡਾ ਨਾਮ ਬਦਲ ਦਿਓ ਤੇ ਮੈਂ ਇਹ ਗੱਲ ਕਹਿੰਦਾ ਵੀ ਧੌਣ ਹਾਜ਼ਰ ਆ ਸਿਰ ਹਾਜ਼ਰ ਆ ਸਿਰ ਵੜਾ ਦੂੰਗਾ ਮੈਂ ਤੇ ਜੇ ਇਹ ਗੱਲਾਂ ਮੈਂ ਪੂਰੀਆਂ ਨਾ ਕੀਤੀਆਂ ਅਜੇ ਤੱਕ ਜਿਹੜੀ ਗੱਲ ਮੂੰਹੋਂ ਕੱਢੀ ਐ ਪੂਰੀ ਕੀਤੀ ਐ ਜੇ ਕਿਸੇ ਬੰਦੇ ਨੇ ਨਗੇਜਤਾ ਵਧਾਈ ਲਚਰਤਾ ਵਧਾਈ ਡਬਲ ਮੀਨਿੰਗ ਗੱਲ ਕੀਤੀ ਤੇ ਆਪਦੇ ਇਹ ਗੱਲਾਂ ਤੇ ਪੜਦੇ ਪਾਉਣ ਲਈ ਸਖਾਈਆਂ ਜੀਆਂ ਦਿੱਤੀਆਂ ਨਾ ਤੇ ਐਸਾ ਕੰਮ ਕਰੂੰਗਾ ਮੈਂ ਵੀ ਤੁਸੀਂ ਦੇਖ ਤਾਂ ਸਕੋਗੇ ਤੁਸੀਂ ਬੋਲ ਨਹੀਂ ਸਕਦੇ ਤੇ ਤੁਸੀਂ ਬੋਲ ਤਾਂ ਸਕੋਗੇ ਤੁਸੀਂ ਸੁਣ ਨਹੀਂ ਸਕਦੇ ਇਹ ਜਿਹੜੇ ਤੁਹਾਡੇ ਰਖਣੇ ਆ ਨਾ ਅੱਖਾਂ ਮੂੰਹ ਕੰਨ ਬੰਦ ਕਰ ਦੂੰ ਸਾਰੇ ਮੈਂ ਮੈਨੂੰ ਥੂਲੀ ਚੜਨਾ ਪੈ ਜੇ ਮੇਰਾ ਅਨਕਾਊਂਟਰ ਹੋ ਜੇ ਮੈਨੂੰ ਉਮਰ ਕੈਦ ਹੋ ਜੇ ਚਾਹੇ ਮੈਨੂੰ ਕੁਝ ਵੀ ਹੋ ਜੇ ਪਰ ਮੇਰਾ ਕਿਸੇ ਦਾ ਨਿੱਜੀ ਵੈਰ ਨਹੀਂ ਹੈਗਾ ਪਰ ਮੈਂ ਲਚਰਤਾ ਭੁਲਾਉਣੀ ਨਹੀਂ ਦੇਣੀਗੀ ਮੇਰੇ ਨਾਲ ਕੋਈ ਤੁਰੇ ਚਾਹੇ ਨਾ ਤੁਰੇ ਮੈਂ ਹਮੇਸ਼ਾ ਇਹ ਗੱਲ ਆਖੀ ਆ ਪਹਿਲਾਂ ਵੀ ਆਖੀ ਆ ਸਿੱਖਾਂ ਨੇ ਪੰਜਾਬ ਦੇ ਉੱਤੇ ਰਾਜ ਕੀਤਾ ਅਸੀਂ ਹਜੇ ਵੀ ਆਪਣਾ ਰਾਜ ਸਮਝਦੇ ਆ ਚਾਹੇ ਅਸੀਂ ਕਈ ਆ ਵੀ ਸਾਡੀ ਗਿਣਤੀ ਘਟਾ ਸਾਨੂੰ ਦੁਬਾਰਾ ਸਾਡਾ ਰਾਜ ਮਿਲੇ ਚਾਹੇ ਨਾ ਮਿਲੇ ਪਰ ਅਸੀਂ ਇਸ ਪੰਜਾਬ ਦੀ ਧਰਤੀ ਦੇ ਉੱਤੇ ਇੱਜ਼ਤ ਆਬਰੂ ਵਾਲੇ ਆਪਦੇ ਕਾਨੂੰਨ ਲਾਗੂ ਰੱਖਾਂਗੇ ਜਿਹੜਾ ਸਾਡੇ ਕਾਨੂੰਨ ਤੋੜੂਗਾ ਤੇ ਉਹ ਫਿਰ ਆਪਦਾ ਭਾਈ ਵਾਰਲੀ ਵਾਰਸ ਆਪ ਹੀ ਹੈਗਾ ਆਪਦੇ ਨੁਕਸਾਨ ਦਾ ਸਾਡੇ ਤੋਂ ਦਾ ਜੋ ਹੋਊਗਾ ਉਹ ਅਸੀਂ ਕਰਾਂਗੇ ਤੇ ਭੁਗਤੀ ਵੀ ਜਾਣਨੇ ਆ ਤੇ ਉਹ ਸਿੰਘ ਹੁਣ ਚੱਲੇ ਜੇਲ੍ਹ ਜਾਣਗੇ ਹਰਕੇ ਚ ਭਰਾ ਨੇ ਮੇਰੇ ਮੈਂ ਕੱਢੂਗਾ ਮੈਂ ਪੈਰ ਵਾਈ ਕਰੂੰਗਾ ਮੈਂ ਹੈਗਾ ਬੈਠਾ ਹਜੇ ਤੇ ਮੇਰੀ ਇੱਕ ਸੰਗਤ ਨੂੰ ਵੀ ਬੇਨਤੀ ਆ ਕਈ ਵਾਰੀ ਤੁਹਾਨੂੰ ਕੋਈ ਪਾਹੇ ਮੇਰੇ ਨਾਲ ਫੋਟੋ ਦਿਖਾਵੇ ਚਾਹੇ ਤੁਹਾਡੇ ਨਾਲ ਮੇਰੇ ਨਾਲ ਵੀਡੀਓ ਦਿਖਾਵੇ ਪੈਸਾ ਨਹੀਂ ਦੇਣਾ ਕਿਸੇ ਨੂੰ ਪੈਸੇ ਦੀ ਲੋੜ ਨਹੀਂ ਹੈ ਨਾ ਪੈਸਿਆਂ ਲਈ ਕੰਮ ਕੀਤੇ ਆ ਤੇ ਨਾ ਕਰਨੇ ਐਵੇਂ ਨਾ ਕੋਈ ਸਾਡੀ ਸਾਡੇ ਨਾਲ ਤੁਹਾਨੂੰ ਫੋਟੋ ਦਿਖਾ ਕੇ ਵੀਡੀਓ ਦਿਖਾ ਕੇ ਕਹੀ ਜਾਵੇ ਵੀ ਆਹ ਦੇਖੋ ਵੀ ਅਸੀਂ ਭਰਾ ਕਿਸੇ ਨੂੰ ਕੋਈ ਪੈਸਾ ਨਹੀਂ ਭੇਜਣਾ ਜੋ ਹੋਏਗਾ ਬਸ ਠੀਕ ਹੈ ਜੋ ਹੋਣਾ ਹੋ ਹੀ ਜਾਣਾਗਾ ਇਹ ਅਸੀਂ ਜ਼ਰੂਰ ਖਿਆਲ ਰੱਖਿਓ ਇਹਨਾਂ ਕਮ ਗੱਲਾਂ ਬਾਤਾਂ ਦਾ ਹੁਣ ਦੇਖਦੇ ਅੱਗੇ ਅੱਗੇ ਕੀ ਹੁੰਦਾ ਸਾਡਾ ਕਿਸੇ ਨਾਲ ਕੋਈ ਨਿਜੀ ਵੈਰ ਨਹੀਂ ਹੈ ਬਸ ਇੱਜਤ ਨਾ ਰੋ ਤੇ ਇੱਜਤ ਨਾ ਰਹਿਣ ਦਿਓ ਬਸ ਐ ਇੰਨੀ ਗੱਲ ਬਾਤ ਹੈ ਗਾਲੀ ਗਲੋਚ ਨਾ ਕਰੋ ਨਿਊਰਿਟੀ ਨਾ ਵਧਾਓ ਲਚਰਤਾ ਨਾ ਵਧਾਓ ਬੱਚਿਆਂ ਨੂੰ ਸੇਫ ਰੱਖੋ ਰੇਪ ਬਹੁਤ ਵਧੀ ਜਾਂਦੇ ਆ ਤੇ ਜੇ ਤੁਸੀਂ ਇਸ ਚੀਜ਼ ਨੂੰ ਛੱਡ ਦੋਗੇ ਵੀ ਇਹ ਤਾਂ ਐਵੇਂ ਬੋਲਦਾ ਤੇ ਕੋਈ ਨਾ ਫਿਰ ਫਿਰ ਕਿੱਟੀ ਗੱਲ ਪਾਰਕਿੰਗ ਆ ਹੋਰ ਬਹੁਤ ਹਨੇ ਤਰੀਕੇ ਹੋਰ ਵੀ ਬਹੁਤ ਨੇ ਸਮਝ ਗਏ ਭਰਾ ਬਣ ਕੇ ਰਹੋਗੇ ਭਰਾ ਬਣ ਕੇ ਤੁਹਾਡੇ ਨਾਲ ਚੱਲਾਂਗੇ اصولਾਂ ਨੂੰ ਤੋੜੋਗੇ ਤੇ ਫਿਰ ਸਜ਼ਾ ਮਿਲੂਗੀ ਅਸੀਂ ਗਵਰਨਮੈਂਟ ਦੇ اصول ਤੋੜਾਂਗੇ ਸਾਨੂੰ ਸਾਨੂੰ ਸਜ਼ਾ ਮਿਲੇ ਅਸੀਂ ਸਜ਼ਾ ਕੋ ਤਾਂ ਕਿ ਅਸੀਂ ਕਾਨੂੰਨ ਤੋਂ ਬਾਹਰ ਨਹੀਂ ਜਾਵਾਂਗੇ ਜੇ ਪ੍ਰਸ਼ਾਸਨ ਸਾਡੀ ਗੱਲ ਸੁਣ ਲੈਂਦਾ ਫਿਰ ਇੱਥੋਂ ਤੱਕ ਕੋਈ ਵੀ ਗੱਲ ਨਾ ਪਹੁੰਚਦੀ ਦੀਪਕਰ ਲੋਥਰਾਲੇ ਕੇਸ ਦੇ ਵਿੱਚ ਪ੍ਰਸ਼ਾਸਨ ਸਾਡੀ ਗੱਲਬਾਤ ਸੁਣ ਲੈਂਦਾ ਤਾਂ ਉਹ ਆ ਨਾ ਕਰਦੀ ਹੁਣ ਅੱਗੇ ਕੀ ਪਤਾ ਉਹਦੇ ਨਾਲ ਕੀ ਹੋਣਾ ਸੁਧਰ ਜੂਗੀ ਸੰਭਲ ਜੂਗੀ ਲਾ ਠੀਕ ਨਹੀਂ ਤਾਂ ਚਲੋ ਕੋਈ ਨਾ ਪ੍ਰੋਡੂਸਰ ਲਈ ਦਰਖਾਸਤ ਦਿੱਤੀ ਸੀ ਪ੍ਰਸ਼ਾਸਨ ਸਮਝ ਲੈਂਦਾ ਸਾਡੀ ਗੱਲ ਬਾਤ ਨੂੰ ਹੁਣ ਵੀ ਤਾਂ ਤਰੀਕਾ ਪੈਂਦਗਾ ਹੀ ਆ ਇਹਨੂੰ ਵੀ ਸਮਝਾਇਆ ਸੀ ਸਮਝ ਲੈਂਦੀ ਪਰ ਨਹੀਂ ਇਹ ਉਹੀ ਆ ਕਿ ਕੁੱਤੇ ਦੇ ਨਾ ਪੂਛਾ ਵੱਡੇ ਬਣਾ ਸਿੱਧਗਾ ਨਹੀਂ ਹੁੰਦੇਗਾ ਚਲੋ ਕੋਈ ਨਾ ਮੈਂ ਅਮਰਤਪਾਲ ਸਿੰਘ ਮੈਰੋ ਸਮੂਹ ਪੰਥ ਦਾ ਤੇ ਪੰਜਾਬ ਦਾ ਤਹਿਤ ਹਲੋ ਧੰਨਵਾਦ ਕਰਦਾ ਕੋਈ ਗਲਤੀ ਹੋ ਗਈ ਹੋਵੇ ਮਾਫ ਕਰਨਾ ਪਰ ਅਸੀਂ ਜਜਬਾਤੀ ਜੇ ਬੰਤੇ ਆ ਅਸੀਂ ਕਿਸੇ ਨਾਲ ਨਿਜੀ ਵੈਰ ਨਹੀਂ ਕੱਢਦੇ ਪਰ ਬੱਚਿਆਂ ਨੂੰ ਤੇ ਬੱਚੀਆਂ ਨੂੰ ਤੇ ਜਿਹੜੇ ਆਉਣ ਵਾਲੀਆਂ ਪੀੜ੍ਹੀਆਂ ਨੇ ਅਸੀਂ ਉਹਨਾਂ ਨੂੰ ਸਾਫ਼ ਸੁਥਰਾ ਜੋ ਹੈ ਸੋਸ਼ਲ ਮੀਡੀਆ ਤੇ ਜੋ ਸਾਡਾ ਸੱਭਿਆਚਾਰ ਉਹ ਦੇਣਾ ਚਾਹੁੰਦੇ ਆ ਇਹ ਉਹੀ ਪੜਨ ਵਿਚਾਰਖੜੀਆਂ ਤੇ ਚੜੇ ਸੀ ਸਾਡੇ ਪੁਰਾਣੇ ਤੇ ਬੱਚੇ ਉਹੀ ਪੜਨ ਤਤਗਾਤਾਂ ਬੰਗਾ ਆਰੇ ਰੰਗ ਬਿੰਗਾ ਖੋਪੜ ਲੈਣੇ ਸ਼ਹੀਦਾਂ ਨੂੰ ਜਾਣਣਾ ਇਸ ਕਰਕੇ ਕਮਾਈ ਚੀਨੇ ਅੰਨੇ ਨਾ ਹੋ ਜਿਓ ਕਿ ਸਾਡੇ ਵਰਗੇ ਦੇ ਇੱਕੋ ਘੇੜਾ ਵੱਜੇ ਤੇ ਸਾਰੀ ਕਮਾਈ ਨਾਲ ਹੀ ਲੈ ਕੇ ਅਸੀਂ ਰਫੂ ਚੱਕਰ ਹੋ ਜਿਏ ਤੇ ਇਹੋ ਜੇ ਕਮਾਜ ਮੈਂ ਪ੍ਰਵਾਹ ਨਹੀਂ ਕਰਦਾ ਚਾਹੇ ਸਾਰਾ ਕੁਝ ਵਿਕ ਜੇ ਚਾਹੇ ਆਪਦੀ ਜਾਨ ਵੀ ਚਲੀ ਜਾਵੇ ਅੜੀਕ ਕਰੂੰਗਾ ਮੈਂ ਦੇਖੂੰਗਾ ਸਾਰਿਆਂ ਨੂੰ ਤੇ ਜਾਂਦੇ ਜਾਂਦੇ ਮੈਂ ਇੱਕ ਵੀਡੀਓ ਰਾਹੀਂ ਸੁਨੇਹਾ ਦੇਣਾ ਚਾਹੁੰਨਾ ਜਾਂਦੇ ਜਾਂਦੇ ਮੈਂ ਵੀਡੀਓ ਰਾਈਆਂ ਇੱਕ ਸਨੇਹਾ ਦੇਣਾ ਚਾਹੁੰਨਾ ਸੋਸ਼ਲ ਮੀਡੀਆ ਤੇ YouTube ਤੇ ਚੱਲ ਰਹੀਆਂ ਲੱਚਰਤਾ ਵੀਡੀਓ ਜਾਂ ਡਬਲ ਮੀਨਿੰਗ ਵਾਲੀਆਂ ਵੀਡੀਓ ਜੋ ਬਣਾਉਂਦੇ ਨੇ ਮੁੰਡੇ ਕੁੜੀਆਂ ਉਹਨਾਂ ਦੇ ਪਰਿਵਾਰਾਂ ਨੂੰ ਪਤਾ ਸਾਡੇ ਬੱਚੇ ਇਹ ਕੰਮ ਕਰਦੇ ਆ ਜੇ ਆਹ ਇੱਕ ਦੋ ਦਿਨਾਂ ਦੇ ਵਿੱਚ ਉਹਨਾਂ ਨੇ ਆਪਣੇ ਪੇਜਾਂ ਤੋਂ ਵੀਡੀਓ ਡਿਲੀਟ ਨਹੀਂ ਕੀਤੀਆਂ ਤੇ ਉਹਨਾਂ ਦੇ ਪਰਿਵਾਰਾਂ ਨੇ ਜਿਨ੍ਹਾਂ ਦੇ ਧੀ ਪੁੱਤ ਹੈਗੇ ਆ ਉਹਨਾਂ ਨੇ ਮਾਫ਼ੀ ਨਹੀਂ ਨ ਮੰਗੀ ਪੰਥ ਤੇ ਪਜਾਤ ਹੋਈ ਸਾਡੇ ਬੱਚਿਆਂ ਨੇ ਭਾਈ ਗੰਦ ਪਾਤਾ ਸੀ ਗਲਤੀ ਦੇ ਵਿੱਚ ਉਹ ਅਸੀਂ ਡਿਲੀਟ ਕਰਾਤਾ ਅੱਜ ਤੋਂ ਬਾਅਦ ਇਹ ਨਹੀਂ ਹੋਣਗੇ ਤੇ ਤਾਂ ਠੀਕ ਆ ਤੇ ਨਹੀਂ ਫਿਰ ਬੇਖੋ ਕਰ ਬਣਦਾ ਕੀ ਆ ਦੇਖੋ ਅੱਗੇ ਅੱਗੇ ਹੁੰਦਾ ਕੀ ਆ ਮੈਂ ਪਿੱਛੇ ਹਟਣ ਵਾਲਾ ਨਹੀਂ ਹੈ ਮੈਂ ਤੁਹਾਨੂੰ ਕਿਹਾ ਸੀ ਨਾ ਮੇਰੇ ਤੋਂ ਗੱਲਾਂ ਹੋ ਜਾਂਦੀਆਂ ਮੈਂ ਇਦਾਂ ਦਾ ਹੀ ਆ ਇਦਾਂ ਦੀ ਆ ਮੈਂ ਬਦਲ ਨਹੀਂ ਸਕਦਾ ਤੇ ਨਾ ਮੈਂ ਕੱਲ ਬਦਲਾਂ ਤੇ ਨਾ ਮੈਂ ਅੱਜ ਬਦਲਿਆ ਚਾਹੇ ਬਦਨਾਮ ਕਰ ਦਿਓ ਤੇ ਚਾਹੇ ਗਾਲਾਂ ਕੱਢਿਓ ਅਸੀਂ ਤਾਂ ਇਸ ਪੰਜਾਬ ਦੀ ਜਿਹੜੀ ਹੈ ਇੱਜ਼ਤ ਨੂੰ ਬਰਕਰਾਰ ਰੱਖਾਂਗੇ ਭੁੱਲਾ ਚੁੱਕਾ ਦੀ ਖੇਮਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ